ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ YouTube channel ਪਿੰਡਾਂ ਦੇ ਸਟਾਰ ਚੁਰੰਜਾ ਜ਼ੀਰੋ ਚਾਰ ਦੇ ਨਾਲ। ਸੋ ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਪੰਜਾਬ ਦੇ ਬੜੇ ਹੀ ਘੈਂਟ ਸਿੰਗਰ, ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਆਪਣਾ ਪੈਰ ਰੱਖ ਲਿਆ। ਪਟਿਆਲਾ ਜ਼ਿਲ੍ਹੇ ਤੋਂ ਨੇ ਬਾਈ, ਤੇ ਆਪਾਂ ਤੁਹਾਡੀ ਵੀ ਆਪਾਂ ਗੱਲ ਕਰਵਾਵਾਂਗੇ ਅੱਜ ਬਾਈ ਦੇ ਨਾਲ ਆਪਾਂ ਗੱਲ ਕਰਦੇ ਹਾਂ। ਸੋ ਬਾਈ ਦਾ ਨਾਮ ਹੈਗਾ ਅਵਤਾਰ ਲੰਗ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂ ਜੀ ਹਾਂ, ਠੀਕ ਠਾਕ, ਤੁਸੀਂ ਦੱਸੋ?
ਅੱਛਾ, ਪਹਿਲਾਂ ਬਾਈ ਜੀ ਤੁਸੀਂ ਇਹ ਦੱਸੋ, ਆਪਾਂ ਤੁਹਾਡੀ ਗੱਲ ਸ਼ੁਰੂ ਕਰਦੇ ਹਾਂ ਕਿ ਜਿਹੜਾ ਗਾਇਕੀ ਦਾ ਸ਼ੌਂਕ ਆ, ਗਾਇਕੀ ਦਾ ਜਿਹੜਾ ਮਤਲਬ ਆਪਾਂ ਕੀੜਾ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ, ਕਿ ਤੁਹਾਨੂੰ ਕਿਵੇਂ ਹਨਾ ਇਹਦੀ ਚਿਣਗ ਲੱਗੀ ਆ?
ਹਾਂ। ਇਹ ਬਾਈ ਬਚਪਨ ਤੋਂ ਲੱਗੀ ਹੈ।
ਓਕੇ।
ਕਿਉਂ ਪਹਾੜਾਂ ਗਲੀਆਂ 'ਚ ਫਿਰਦੇ ਤੁਰਦੇ ਗਾਉਂਦੇ ਗਾਉਣਾ ਸਕੂਲ ਵਿੱਚ। ਇਸ ਹਾਂ ਹਾਂ,
ਜਾਣੀ ਕਿ ਸਕੂਲ ਦਾ ਜਿਹੜਾ ਫੰਕਸ਼ਨ ਹੁੰਦਾ ਸੀ, ਉਹਦੇ ਤੋਂ ਤੁਹਾਨੂੰ ਗਾਉਣ ਦਾ ਮੌਕਾ ਮਿਲਦਾ ਸੀ।
ਉੱਥੋਂ ਜਾਂ ਕਈ ਵਾਰ ਉਹ ਕਹਿ ਦੇਣਾ ਵੀ ਅਵਤਾਰ ਆਹ ਦਿਨ ਸੁਣਾ ਸਾਨੂੰ ਅੱਜ ਪ੍ਰੋਗਰਾਮ ਫੰਕਸ਼ਨ ਦੇ ਵਿੱਚ, ਤਾਂ ਫਿਰ ਸੁਣਾਉਣਾ ਪੈਂਦਾ ਸੀ ਕਿ ਜਿੰਨਾ ਕੁ ਵੀ ਆਉਂਦਾ ਸੀਗਾ ਉਨਾ ਕੁ ਸੁਣਾਉਂਦੇ ਤੇ।
ਓਕੇ ਓਕੇ। ਜਾਣੀ ਕਿ ਉੱਥੋਂ ਤੁਹਾਡਾ ਰੁਝਾਨ ਵੱਧਦਾ ਗਿਆ ਗਾਇਕੀ ਵੱਲ, ਹਨਾ?
ਹਾਂ,
ਮੈਨੂੰ ਪਤਾ ਲੱਗਿਆ ਤੁਸੀਂ ਲਿਖਦੇ ਵੀ ਹੋ।
ਲਿਖਦੇ ਵੀ ਆ ਬਾਈ, ਜਾਰੀ ਰੱਖਿਆ ਹੋਇਆ ਕੰਮ।
ਓਕੇ, ਠੀਕ ਹੈ ਠੀਕ ਹੈ। ਤੇ ਹੁਣ ਵੀ ਲਿਖਦੇ ਹੋ?
ਹਾਂ ਬਈ।
ਅੱਛਾ, ਫਿਰ ਹੁਣ ਅੱਗੇ ਦੀ ਪਲੈਨਿੰਗ ਕੀ ਹੈ ਤੁਹਾਡੀ ਅਗਲੇ Song ਦੀ?
ਪਲੈਨਿੰਗ ਤਾਂ ਹੈਗੀ ਆ ਵੀ ਕੋਸ਼ਿਸ਼ ਕਰ ਰਹੇ ਆ ਵੀ ਥੋੜ੍ਹਾ ਜਿਹਾ ਤੈਨੂੰ ਪਤਾ ਹੀ ਆ।
ਓਕੇ, ਵੀ ਮਤਲਬ ਹੋਰ ਤਿਆਰੀ ਕਰ ਰਹੇ ਹੋ?
ਹਾਂ।
ਤੇ ਕਈ ਵਾਰ ਪੈਸੇ ਦੀ ਵੀ ਕਮੀ ਆ ਜਾਂਦੀ ਹੈ, ਹਨਾ?
ਹਾਂ ਹਾਂ, ਪੈਸੇ ਦੀ ਕਮੀ ਕਾਰਨ, ਚਾਹੇ ਗਰੀਬੀ ਹਾਲਾਤ ਲਾ ਲਾ, ਜਿਵੇਂ ਮਰਜ਼ੀ ਲਾ ਲਾ, ਉਹਦੇ ਕਾਰਨ ਥੋੜ੍ਹਾ ਜਿਹਾ ਬ੍ਰੇਕ ਡਾਊਨ ਵੀ ਵੀ ਆ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ।
ਉਹ ਜਾਰੀ ਜਾਰੀ ਰੱਖੀ ਹੋਈ ਆ, ਕੋਸ਼ਿਸ਼ ਪੂਰੀ ਜਾਰੀ ਆ।
ਜਾਣੀ ਕਿ ਤੁਹਾਡੇ ਵੱਲੋਂ ਕੋਸ਼ਿਸ਼ ਪੂਰੀ ਹੈ, ਤੁਹਾਨੂੰ ਇਹ ਵੀ ਜਦੋਂ ਵੀ ਕੋਈ ਪੈਸਾ ਆਉਂਦਾ, ਚਾਰ ਪੈਸੇ ਆਉਂਦੇ ਨੇ, ਤੁਸੀਂ ਅਗਲਾ Song next Song ਕਰੋਗੇ, ਹਨਾ?
ਹਾਂ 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 ਹਾਂ।
ਸੋ ਚਲੋ ਤੁਹਾਨੂੰ ਮੁਬਾਰਕਾਂ ਸਾਡੇ ਵੱਲੋਂ ਐਡਵਾਂਸ 'ਚ, ਤੇ ਤੁਸੀਂ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਤੇ ਜਿਵੇਂ ਮੰਨ ਲਓ ਤੁਸੀਂ ਕਿੱਥੇ ਤੱਕ ਪੜ੍ਹਾਈ ਕੀਤੀ ਆ?
ਮੈਂ ਦਸਵੀਂ ਤੱਕ ਕੀਤੀ।
ਦਸਵੀਂ ਕੀਤੀ ਆ, ਹਨਾ?
ਹਾਂ।
ਕਿਹੜੇ ਸਕੂਲ 'ਚ ਪੜ੍ਹੇ ਹੋ?
ਸਰਕਾਰੀ।
ਸਰਕਾਰੀ ਸਕੂਲ। ਤੁਹਾਡੇ ਪਿੰਡ ਸੀ ਸਕੂਲ?
ਪਿੰਡ।
ਅੱਛਾ, ਤੁਹਾਡੇ ਆਪਣੇ ਪਿੰਡ ਆ।
ਹਾਂ।
ਕਿਹੜਾ ਸਕੂਲ ਹੈ, ਕਿੱਥੇ ਤੱਕ ਸਕੂਲ ਹੈ?
ਇਹ ਹੈਗਾ ਪਲੱਸ ਟੂ ਤੱਕ।
ਪਲੱਸ ਟੂ ਤੱਕ ਸਕੂਲ।
ਪਹਿਲਾਂ ਦਸਵੀਂ ਦਸਵੀਂ ਤੱਕ ਸੀਗਾ, ਹੁਣ ਪਲੱਸ
ਓਕੇ ਓਕੇ ਓਕੇ.
ਸਰਕਾਰੀ ਸੈਕੰਡਰੀ ਸਕੂਲ ਸੀਨੀਅਰ ਆਪਣਾ ਲੰਗ।
ਓਕੇ ਓਕੇ. ਤੇ ਵੀ ਮਤਲਬ ਹੁਣ ਤੁਹਾਡਾ ਜਾਣੀ ਕਿ ਇਹਦੇ ਵਿੱਚ ਹੈ ਨਾ ਰੁਝਾਨ ਜਾਰੀ ਆ?
ਹਾਂ ਹਾਂ।
ਤੇ ਤੁਸੀਂ ਹੁਣ ਮੈਨੂੰ ਇਹ ਦੱਸੋ, ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਪਰਿਵਾਰ ਵਿੱਚ ਮਾਸੀ ਹੈ, ਚਾਚਾ, ਡੈਡੀ ਹੈ, ਘਰ ਵਾਲੀ ਹੈ ਮੇਰੀ, ਦੋ ਬੇਟਾ ਔਰ ਗੁੜੀਆ ਹੈ।
ਹੂੰ। ਓਕੇ। ਅੱਛਾ, ਭੈਣ ਭਰਾ ਕਿੰਨੇ ਹੋ ਤੁਸੀਂ?
ਭੈਣ ਭਰਾ ਹੈਗੇ ਅਸੀਂ ਤਿੰਨ ਭਰਾ।
ਤੇ ਮਤਲਬ ਤਿੰਨ ਬਰਾਦਰ ਹੋ ਕਿ?
ਦੋ ਬਰਾਦਰ ਇੱਕ ਭੈਣ।
ਅੱਛਾ, ਇੱਕ ਭੈਣ ਆ, ਸਿਸਟਰ ਆ ਤੁਹਾਡੇ, ਤੇ ਦੋ ਬਰਾਦਰ ਹੋ ਤੁਸੀਂ।
ਹਾਂ ਹਾਂ।
ਦੂਜਾ ਬਰਾਦਰ ਕੀ ਕਰਦਾ ਆਪਣਾ?
ਉਹ ਰਾਜਪੁਰੇ ਰਹਿੰਦਾ।
ਓਕੇ।
ਉਹ ਉੱਥੇ ਫੈਕਟਰੀ 'ਚ ਫੈਕਟਰੀ 'ਚ ਕੰਮ ਕਰਦਾ।
Okay okay.
ਉਰੇ ਸਾਡੇ ਕੋਲ ਤਾਂ ਹੈ ਨਹੀਂ ਗਾ, ਉਹ ਉੱਥੇ ਰਹਿੰਦਾ।
ਹੂੰ।
ਕਈ ਵਾਰ ਮਿਲਣ ਵੀ ਆ ਜਾਂਦਾ ਸਾਨੂੰ।
ਜਾਣੀ ਉਹ ਉੱਥੇ ਸੈਟਲ ਨੇ, ਹਨਾ?
ਹਾਂ।
Okay okay.
ਤੁਹਾਡਾ ਆਪਸ ਮੇਂ ਤਾਂ ਹੈ ਨਾ ਆਉਂਦੇ ਜਾਂਦੇ ਇੱਕ ਦੂਜੇ ਨਾਲ?
ਹਾਂ ਹਾਂ, ਮਿਲ ਮੇਲ ਜੋਲ ਹੈਗਾ।
ਓਕੇ ਓਕੇ, ਵਧੀਆ ਗੱਲ ਹੈ। ਤੇ ਉਰੇ ਵਾਲਾ ਪਰਿਵਾਰ ਸਾਰਾ ਸਾਂਝਾ ਰਹਿੰਦੇ ਤੁਸੀਂ?
ਹਾਂ।
ਠੀਕ ਆ। ਤੇ ਅੱਛਾ, ਇੱਕ ਮੇਰੀ ਹੋਰ ਬੇਨਤੀ ਸੀ ਤੁਹਾਨੂੰ, ਜਿਹੜਾ Song ਤੁਸੀਂ ਗਾਇਆ ਮਾਰਕੀਟ ਦੇ ਵਿੱਚ ਆਇਆ ਹੈ ਨਾ Song, ਬਾਈ ਦਾ ਜਿਹੜਾ Song ਆਇਆ ਜੀ ਮਾਰਕੀਟ ਦੇ ਵਿੱਚ, Song ਦਾ ਨਾਮ ਹੈਗਾ ਸੀ ਖੌਰੂ ਸੀਗਾ ਜੀ, ਹੈ ਨਾ?
ਹਾਂਜੀ। ਹਾਂ ਹਾਂ। ਖੌਰੂ ਸੀਗਾ। ਹਾਂ।
ਤੇ ਇੱਕ ਅੰਤਰਾ ਜੇ ਜ਼ਿਆਦਾ ਨਹੀਂ, ਇੱਕ ਅੰਤਰਾ ਜ਼ਰੂਰ ਸੁਣਾਓ, ਹਲਕੀ ਆਵਾਜ਼ 'ਚ ਸੁਣਾ ਦਿਓ, ਕੋਈ ਦਿੱਕਤ ਨਹੀਂ।
ਕਿਉਂ ਉੱਠ ਸਵੇਰੇ ਲੜਦੀ ਨੀ ਮੇਰੇ ਆਣ ਸਰਾਣੇ ਖੜਦੀ, ਕਿਉਂ ਤੂੰ ਉੱਠ ਸਵੇਰੇ ਲੜਦੀ ਨੀ ਮੇਰੇ ਆਣ ਸਰਾਣੇ ਖੜਦੀ, ਨੀ ਤੂੰ ਰਹੇ ਪੜਤੀਆਂ ਪੜਦੀ, ਨੀ ਤੂੰ ਰਹੇ ਪੜਤੀਆਂ ਪੜਦੀ, ਦੱਸ ਦੇ ਕਾਹਤੋਂ ਅੜਦੀ ਐ, ਤੂੰ ਨਿੱਤ ਬੂਸਰੇ ਢੱਠੇ ਵਾਂਗੂ ਖੌਰੂ ਵੜਦੀ ਐ, ਤੂੰ ਨਿੱਤ ਬੂਸਰੇ ਢੱਠੇ ਵਾਂਗੂ ਖੌਰੂ ਵੜਦੀ ਐ।
ਵਾਹ, ਵੈਰੀ ਗੁੱਡ, ਬਹੁਤ ਸੋਹਣਾ, ਤੁਹਾਡੀ ਮਿਹਨਤ ਰੰਗ ਲਿਆਊਗੀ, ਐਸੀ ਗੱਲ ਨਹੀਂ। ਤੇ ਜਿਵੇਂ ਕਿ ਹੁਣ ਆਪਾਂ ਗੱਲ ਕਰਦੇ ਹਾਂ ਹਨਾ, ਇਹ ਗਾਇਕੀ ਦਾ ਸਫ਼ਰ ਜਿਹੜਾ ਹੈਗਾ ਤੁਹਾਡਾ ਚੱਲ ਰਿਹਾ, ਤੇ ਤੁਸੀਂ ਇਹ ਸਿੱਖਿਆ ਕਿੱਥੋਂ ਆ?
ਮੈਂ ਇੱਦਾਂ ਹੀ ਤੁਰਦੇ ਫਿਰਦੇ ਗਾਣਾ, ਜਦੋਂ ਗਾਣੇ ਸੁਣਨੇ, ਆਪਣਾ ਵੱਡਾ ਬਾਈ ਧਰਮਪ੍ਰੀਤ ਸੀਗਾ, ਉਹਦੇ ਗਾਣੇ ਬਹੁਤ ਸੁਣੇ ਨੇ।
ਹੂੰ। ਓਕੇ। ਅੱਛਾ, ਤੁਸੀਂ ਧਰਮਪ੍ਰੀਤ ਜੀ ਨੂੰ ਫੋਲੋ ਕਰਦੇ ਸੀ?
ਫੁੱਲ।
ਓਕੇ, ਯਾਨੀ ਕਿ ਉਹਨਾਂ ਦੇ ਫੈਨ ਰਹੇ ਹੋ, ਕੱਟੜ ਫੈਨ, ਹੈ ਨਾ?
ਹਾਂ ਹਾਂ।
ਚਲੋ ਸ਼ੁਕਰ ਹੈ।
ਹੁਣ ਵੀ ਫੈਨ, ਹੁਣ ਵੀ ਅੱਜ ਵੀ ਗਾਣੇ ਸੁਣਦੇ ਉਹਦੇ।
ਓਕੇ, ਅੱਜ ਵੀ ਉਹਨਾਂ ਦੇ ਫੈਨ ਹੋ ਮਤਲਬ?
ਹਾਂ।
ਉਹ ਦੁਨੀਆ ਦੇ ਵਿੱਚ ਨਹੀਂ ਰਹੇ, ਪਰਮਾਤਮਾ ਉਹਨਾਂ ਦੇ ਰੂਹ ਨੂੰ ਹਨਾ ਹਾਂ ਬਿਲਕੁਲ।
ਨਹੀਂ ਰਹੇ। ਸੁੱਖ ਸ਼ਾਂਤੀ ਬਖਸ਼ੇ।
ਤੇ ਮਤਲਬ ਤੁਸੀਂ ਕਿਸੇ ਕੋਲੋਂ ਸਿੱਖੇ ਨਹੀਂ ਹੈਗੇ, ਬਸ ਇੱਦਾਂ ਹੀ ਗੀਤ ਸੁਣਦੇ ਕਰਦੇ ਜਾਂ ਗਲੀਆਂ 'ਚ ਗਾਉਂਦੇ ਕਰਦੇ ਹਨਾ, ਆਪਣੀ ਗਾਇਕੀ ਦੇ ਸਫ਼ਰ ਨੂੰ ਜਾਰੀ ਕੀਤਾ ਹੋਇਆ।
ਹਾਂ। ਹਾਂ।
ਓਕੇ।
ਕਿਉਂਕਿ ਬਾਈ ਦੀ ਉਹਦੀ ਤਾਂ ਘਾਟ ਤਾਂ ਪੂਰੀ ਹੋਣੀ ਨਹੀਂ।
ਬਿਲਕੁਲ ਬਿਲਕੁਲ, ਉਹ ਤਾਂ ਦੇਖੋ
ਬਹੁਤ ਵਧੀਆ ਨੈਚੁਰਲ ਸੀਗਾ ਬਾਈ ਦਾ।
ਹਾਂ ਹਾਂ ਬਿਲਕੁਲ, ਉਹ ਬੜੇ ਅੱਛੇ ਫਨਕਾਰ ਤੇ ਆਪਾਂ ਤਾਂ ਹਨਾ ਉਹਨਾਂ ਤੋਂ ਬਹੁਤ ਦੂਰ ਹੈ।
ਹਾਂ ਹਾਂ।
ਤੇ ਚਲੋ ਹਾਂ ਹਾਂ ਬਿਲਕੁਲ, ਵੀ ਸੌ ਦਿੱਕਤਾਂ ਆ ਜਾਂਦੀਆਂ ਨੇ।
ਆਪਾਂ ਤਾਂ ਕੁਛ ਵੀ ਨਹੀਂ ਹੈਗੇ ਉਹਨਾਂ ਦੇ ਵੱਲੇ। ਹੂੰ।
ਤੇ ਤੁਸੀਂ ਮਤਲਬ ਸਿੱਖਿਆ ਕਿਸੇ ਤੋਂ ਨਹੀਂ ਉਦੋਂ, ਮਤਲਬ ਇੱਦਾਂ ਹੀ ਕੰਮ 'ਤੇ ਜਾਂਦੇ ਹੋਏ ਗਾਉਣਾ, ਖੇਤ 'ਚ ਕੰਮ ਕਰਦੇ ਹੋਏ ਗਾਉਣਾ।
ਨਾ ਸਿੱਖਿਆ ਕਿਸੇ ਤੋਂ। ਹਾਂ। ਸਾਰੇ ਕਿਤੇ ਖੇਤਾਂ 'ਚ ਜਿੱਥੇ ਵੀ ਜਾਣਾ, ਰੋਡ 'ਤੇ ਜਾਣਾ ਤਾਂ ਵੀ ਗਾਉਂਦੇ ਜਾਣਾ।
ਹੂੰ ਹੂੰ ਓਕੇ।
ਹੁਣ ਵੀ ਇਹ ਵੀ ਹੁਣ ਵੀ ਇਹ ਮੇਰਾ ਇਹੀ ਰੂਲ ਹੈ।
ਹੂੰ। ਤੇ ਫਿਰ ਘਰੇ ਪ੍ਰੈਕਟਿਸ ਕਰਦੇ ਹੋ ਬਾਈ ਜੀ?
ਜਾਂ ਘਰੇ ਟਾਈਮ ਲੱਗਦਾ ਕਰ ਵੀ ਲੈਂਦੇ ਹਾਂ।
ਥੋੜ੍ਹੀ ਬਹੁਤੀ ਕਰਦੇ ਹੋ?
ਬਾਕੀ ਕੰਮ ਕੁੰਮ 'ਤੇ ਹੁੰਦੇ ਹਾਂ, ਉੱਥੇ ਵੀ ਗਾਈ ਗੁਈ ਜਾਂਦੇ ਹਾਂ।
ਓਕੇ। ਤੇ ਪ੍ਰੈਕਟਿਸ ਹੈ ਨਾ, ਚਲੋ ਪ੍ਰੈਕਟਿਸ ਜ਼ਰੂਰੀ ਹੈ ਆਪਾਂ ਨੂੰ ਕੰਮ ਦੀ, ਕਿਉਂਕਿ ਦੇਖੋ ਕਿਸੇ ਵੀ ਕੰਮ ਨੂੰ ਆਪਾਂ ਨੇ ਅੱਗੇ ਵਧਾਉਣਾ, ਉਹਨੂੰ ਸਿੱਖਣਾ, ਉਹਨੂੰ ਕਰਨਾ ਰੂਟੀਨ 'ਚ, ਇਹ ਸਾਰਿਆਂ ਨੂੰ ਵੱਡੀ ਗੱਲ ਹੈ।
ਹੂੰ।
ਚਲੋ ਤੁਹਾਡੇ 'ਤੇ ਪਰਮਾਤਮਾ ਦੀ ਮਿਹਰ ਹੈ ਕਿ ਤੁਸੀਂ ਕਿਤੋਂ ਨਹੀਂ ਸਿੱਖੇ, ਫਿਰ ਵੀ ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ। ਤੁਹਾਡਾ ਮੈਂ Song ਵੀ ਸੁਣਿਆ, ਬੜਾ ਘੈਂਟ Song ਆ। ਸੋ ਅਸੀਂ ਹੈ ਨਾ ਜਿਵੇਂ ਕਿਤੇ ਆਉਂਦੇ ਜਾਂਦੇ ਹਾਂ, ਮੋਬਾਇਲ 'ਤੇ ਵੀ ਤੁਹਾਡਾ Song ਬਹੁਤ ਵਾਰ ਸੁਣਦੇ ਹਾਂ ਅਸੀਂ। ਅਤੇ ਇਹ ਜਿਹੜੀ ਮੈਡਮ ਤੁਹਾਡੇ ਨਾਲ ਗਾਉਂਦੇ ਨੇ, ਕਿੱਥੋਂ ਸੀਗੇ ਮੈਡਮ ਜੀ?
ਇਹ ਮੈਡਮ ਹੈਗੇ ਸੀਗੇ ਦੌਣ ਕਲਾਂ ਤੋਂ ਜੀ, ਪਟਿਆਲੇ ਦੇ ਲਾਗੇ।
ਦੌ ਓਕੇ ਓਕੇ, ਦੌਣ ਕਲਾਂ ਪਿੰਡ ਤੋਂ।
ਹਾਂ।
ਠੀਕ ਹੈ।
ਨਾਂ ਸੀਗਾ ਮਨ ਧਾਲੀਵਾਲ।
ਮਨ ਧਾਲੀਵਾਲ।
ਹੂੰ।
ਓਕੇ, ਫਿਰ ਤੁਹਾਡਾ ਉਹਨਾਂ ਨਾਲ ਕਿਵੇਂ ਰਾਬਤਾ ਹੋਇਆ?
ਹਾਂ, ਜਿਵੇਂ ਸਟੂਡੀਓ ਦੇ ਥਰੂ ਹੈ ਨਾ ਤੁਹਾਡਾ ਕਨੈਕਟ ਹੋਇਆ।
ਹਾਂ ਹਾਂ।
ਕਿਹੜੇ ਸਟੂਡੀਓ 'ਚ Song ਕੀਤਾ ਜੀ ਤੁਸੀਂ?
ਇਹ ਆਪਣੇ ਜੋ ਜੋਲੀ, ਉਹ ਕੀ ਕਹਿੰਦੇ ਨੇ, ਜੋਲੀ ਜੋਲੀ ਸਟੂਡੀਓ।
Jolly studio. Okay okay. ਹਾਂ, ਬਾਈ ਦਾ ਉਹਦਾ ਨਾਮ ਕਾਫੀ ਵਧੀਆ ਚੱਲਦਾ ਅਤੇ ਕੰਮ ਵੀ ਉਹਨਾਂ ਦਾ, ਐਸੀ ਗੱਲ ਨਹੀਂ, ਬਹੁਤ ਘੈਂਟ ਕਰਦੇ ਨੇ ਬਾਈ ਕੰਮ। ਅਤੇ ਹੁਣ ਫਿਰ ਅਗਲਾ ਜਿਹੜਾ Song ਆ, ਹੁਣ ਤੁਹਾਡੀ ਕੀ ਤਿਆਰੀ ਹੈ, ਕੀ ਪਲੈਨਿੰਗ ਹੈ, ਮਤਲਬ ਕਿੰਨੀ ਕੁ ਦੇਰ 'ਚ ਤੁਸੀਂ ਕਰ ਦੇਣਾ?
ਉਹ ਤੇ ਬਸ ਪੈਸੇ ਆ ਜਾਣ ਜਾਂ ਵੀ ਪੈਸੇ ਆ ਬਣ ਗਏ ਆਪਣੇ ਕੋਲ।
ਜਾਣੀ ਕਿ ਕਹਿਣ ਦਾ ਮਤਲਬ ਅੱਜ ਕੱਲ੍ਹ ਵੀ ਪੈਸਾ ਮੁੱਖ ਆ, ਹੈ ਨਾ?
ਹਾਂ,
ਪੈਸਾ ਬਹੁਤ ਜ਼ਰੂਰੀ ਆ। ਦੇਖੋ ਹੈ ਨਾ, ਕੋਈ ਵੀ ਹੈ ਵੱਡਾ ਕੰਮ, ਛੋਟਾ ਕੰਮ ਹੈ, ਉੱਥੇ ਪੈਸੇ ਦੀ ਤਾਂ ਜ਼ਰੂਰਤ ਪੈਂਦੀ ਓ ਹੈ ਨਾ, ਕਿਉਂਕਿ ਚਾਹੇ ਰਾਈਟਰ ਹੈ, ਚਾਹੇ ਕੋਈ ਸਿੰਗਰ ਹੈ, ਚਾਹੇ ਤੁਸੀਂ ਡਿਊਟ ਕਰਦੇ ਹੋ, ਨਾਲ ਤੁਸੀਂ ਫੀਮੇਲ ਸਿੰਗਰ ਲੈਣਾ, ਲੇਡੀਜ਼ ਲੈਣੀ ਹੈ, ਹੈ ਨਾ, ਗਾਇਕੀ ਵਾਸਤੇ ਉਹਨੂੰ ਵੀ ਪੇਮੈਂਟ ਤਾਂ ਦੇਣੀ ਪੈਂਦੀ ਹੈ, ਹੈ ਨਾ।
ਹੈ ਤਾਂ ਹੈ। ਹੂੰ ਹਾਂ, ਉਹ ਦੇਣੀ ਪੈਂਦੀ।
ਸਟੂਡੀਓ ਦਾ ਬਹੁਤ ਖਰਚਾ, ਅਤੇ ਉੱਤੋਂ ਜੇ ਤੁਸੀਂ ਵੀਡੀਓ ਕਰਦੇ ਹੋ ਤਾਂ ਵੀਡੀਓ ਦਾ ਬਹੁਤ ਖਰਚਾ।
ਵੀਡੀਓ ਦਾ ਵੀ ਖਰਚਾ ਆਉਣਾ।
ਹੂੰ। ਅਤੇ ਚਲੋ ਅੱਛੀ ਗੱਲ ਹੈ, ਤੁਸੀਂ ਅੱਗੇ ਵਧੋ, ਹੈ ਨਾ, ਸਾਡੀ ਸਪੋਰਟ ਤੁਹਾਡੇ ਨਾਲ ਹੈ। ਸਾਡੇ ਚੈਨਲ ਰਾਹੀਂ ਅਸੀਂ ਵੀ ਸਰੋਤਿਆਂ ਨੂੰ ਕਹਾਂਗੇ ਕਿ ਬਾਈ ਨੂੰ ਤੁਸੀਂ ਸਪੋਰਟ ਕਰਿਆ ਕਰੋ, ਬਾਈ ਬੜੀ ਮਿਹਨਤ ਕਰਦੇ ਨੇ, ਬੜਾ ਸੋਹਣਾ ਕੰਮ ਕਰਦੇ ਨੇ। ਅਤੇ ਬਾਕੀ ਦੀਆਂ ਗੱਲਾਂ ਰਹੀਆਂ ਜੀ, ਜਿਵੇਂ ਕਿ ਤੁਸੀਂ ਜਿਹੜਾ ਇਹ Song ਗਾਇਆ, ਇਹ ਕਿਹਨੇ ਲਿਖਿਆ ਸੀ?
ਹੂੰ। ਇਹ ਬਾਈ ਆਪਣਾ ਹੇਮਰਾਜ।
ਓਕੇ, ਜਾਣੀ ਕਿ ਤੁਸੀਂ ਸਿੱਧਾ ਕਹਿ ਸਕਦੇ ਹੋ ਵੀ ਹੇਮਰਾਜ ਕਾਕੜੇ ਦਾ ਲਿਖਿਆ ਹੋਇਆ।
ਹਾਂ ਜੀ।
ਸੋ ਬਾਈ ਹੈ ਨਾ, ਪਲੀਜ਼ ਦੱਸਣਾ ਜ਼ਰੂਰੀ ਹੈ ਕਿ ਮੈਂ ਲਿਖਿਆ ਸੀਗਾ Song, ਬਾਈ ਨੇ ਗਾਇਆ ਸੀਗਾ, ਅਤੇ ਬਾਈ ਦਾ ਨੇਚਰ ਵੀ ਬੜਾ ਘੈਂਟ ਆ, ਗਾਉਂਦੇ ਬਹੁਤ ਸੋਹਣਾ ਨੇ। ਸੋ ਮੈਂ ਇੰਨਾ ਵਧੀਆ ਲਿਖਿਆ ਨਹੀਂ ਸੀ ਜਿੰਨਾ ਸੋਹਣਾ ਬਾਈ ਨੇ ਗਾਇਆ, ਅਤੇ ਅੱਗੇ ਵੀ ਆਪਾਂ ਨੂੰ ਉਮੀਦ ਹੈ ਬਾਈ ਇਹ ਤੋਂ ਵੀ ਘੈਂਟ ਕੰਮ ਕਰਨਗੇ। ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੁਸੀਂ ਜਿਹੜੀ ਹੈ ਨਾ ਇੰਟਰਵਿਊ ਦੇਖ ਰਹੇ ਹੋ ਪਿੰਡਾਂ ਦੇ ਸਟਾਰ ਚੁਰੰਜਾ ਜ਼ੀਰੋ ਚਾਰ ਦੇ ਥਰੂ, ਤੁਹਾਨੂੰ ਅਸੀਂ ਹਰੇਕ ਨਵੀਂ ਵੀਡੀਓ ਦੇ ਵਿੱਚ ਨਵੇਂ ਸਿੰਗਰ ਦੇ ਨਾਲ, ਨਵੇਂ ਐਕਟਰ ਦੇ ਨਾਲ, ਅਤੇ ਚਾਹੇ ਉਹ ਖਿਡਾਰੀ ਆ, ਚਾਹੇ ਉਹ ਕੋਈ ਬਹੁਤ ਸੋਹਣੇ ਦੇਸ਼ ਲਈ, ਪਿੰਡ ਲਈ, ਪੰਜਾਬ ਲਈ ਕੰਮ ਕਰ ਰਿਹਾ ਅੱਛੇ ਲੈਵਲ 'ਤੇ, ਅਸੀਂ ਹਰੇਕ ਤੱਕ ਪਹੁੰਚ ਕਰਾਂਗੇ, ਅਪਰੋਚ ਕਰਾਂਗੇ, ਤਾਂ ਕਿ ਅਸੀਂ ਅੱਛੀ ਚੀਜ਼ ਨੂੰ ਆਪਣੇ ਚੈਨਲ ਦੇ ਰਾਹੀਂ ਦਿਖਾ ਸਕੀਏ। ਸੋ ਜਿਹੜੇ ਜਿਹੜੇ ਮੇਰੇ ਮਿੱਤਰਾਂ ਨੇ, ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਨਿਊ ਚੈਨਲ ਹੈ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਹਰੇਕ ਹਫਤੇ ਬੁੱਧਵਾਰ ਸ਼ਾਮ ਨੂੰ ਤੁਹਾਨੂੰ ਨਵਾਂ ਜਿਹੜਾ ਚਿਹਰਾ ਪੰਜਾਬ ਦੇ ਵਿੱਚੋਂ ਦੇਖਣ ਨੂੰ ਮਿਲਿਆ ਕਰੂਗਾ। ਹੁਣ ਕਾਫੀ ਸਿੰਗਰਾਂ ਤੱਕ ਹੈ ਨਾ ਆਪਾਂ ਨੇ ਪਹੁੰਚ ਕਰਨੀ ਆ, ਗੱਲਬਾਤ ਕਰਨੀ ਆ ਸਾਰਿਆਂ ਦੇ ਨਾਲ ਆਪਾਂ ਨੇ। ਜਿਵੇਂ ਕਿ ਪਿੰਡਾਂ ਦੇ ਵਿੱਚ ਜਿਹੜਾ ਟੈਲੈਂਟ ਛੁਪਿਆ ਬੈਠਾ, ਕਈ ਵਾਰ ਪੈਸੇ ਕਰਕੇ, ਗਰੀਬੀ ਕਾਰਨ ਲੋਕ ਅੱਗੇ ਨਹੀਂ ਆ ਪਾਉਂਦੇ, ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਕੋਈ ਵੀ ਇੱਦਾਂ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਸਾਡੇ ਚੈਨਲ ਰਾਹੀਂ ਅਸੀਂ ਤੁਹਾਨੂੰ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਵਾਂਗੇ ਤੁਹਾਡੀ ਆਵਾਜ਼ ਨੂੰ, ਤੁਹਾਡੇ ਟੈਲੈਂਟ ਨੂੰ। ਚਾਹੇ ਤੁਸੀਂ ਐਕਟਿੰਗ ਕਰਦੇ ਹੋ, ਸਿੰਗਿੰਗ ਕਰਦੇ ਹੋ, ਰਾਈਟਰ ਹੋ ਤੁਸੀਂ, ਤੁਹਾਨੂੰ ਜਕਣ ਦੀ ਲੋੜ ਨਹੀਂ। ਸਾਡਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਬਿਆਲੀ ਛਿਹੱਤਰ ਸੱਤ ਸੌ ਅਠੱਤਰ ਅਤੇ ਇਹਦੇ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ। ਅਤੇ ਤੁਹਾਡਾ ਟੈਲੈਂਟ ਟੈਲੈਂਟ ਆ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ ਬੈਠੇ ਹੋ, ਅਸੀਂ ਤੁਸੀਂ ਕਰੋਗੇ ਕਾਲ, ਅਸੀਂ ਆਵਾਂਗੇ ਤੁਹਾਡੇ ਕੋਲ ਬਿਨਾਂ ਬਿਨਾਂ ਖਰਚੇ ਤੋਂ, ਕੋਈ ਤੁਹਾਡਾ ਪੈਸਾ ਨਹੀਂ ਲੱਗੇਗਾ। ਤੁਹਾਡਾ ਇੱਕ ਘੰਟਾ ਲਵਾਂਗੇ ਇੰਟਰਵਿਊ ਇੰਟਰਵਿਊ ਵਾਸਤੇ, ਪੌਡਕਾਸਟ ਵਾਸਤੇ। ਸੋ ਆਪਾਂ ਬਾਈ ਨਾਲ ਅੱਗੇ ਗੱਲ ਵਧਾਉਂਦੇ ਹਾਂ ਅਵਤਾਰ ਨਾਲ। ਅੱਛਾ ਬਾਈ ਜੀ, ਕੋਈ ਖਾਣਾ ਪੀਣਾ ਕੁਛ ਦੱਸੋ।
ਓਕੇ ਆ ਬਾਈ।
ਓਕੇ ਆ? ਕਿਤੇ ਐਵੇਂ ਨਾ ਮੈਂ ਕਿਹਾ ਭੁੱਖੇ ਨਾ ਬੈਠੇ ਰਹੋ ਸੰਗ ਸੰਗ।
ਨਹੀਂ ਨਹੀਂ ਨਹੀਂ।
ਹਾਂ, ਤੇ ਹੁਣ ਤੁਹਾਨੂੰ ਇੱਥੇ ਤੱਕ ਆਉਂਦੇ ਆਉਂਦੇ ਮਤਲਬ ਹਨਾ ਟਾਈਮ ਤਾਂ ਲੱਗਦਾ ਹੀ ਆ ਹਨਾ, ਕਿੰਨਾ ਮੇਰੇ ਖਿਆਲ ਅੱਧਾ ਪੌਣਾ ਘੰਟਾ ਲੱਗ ਗਿਆ ਹੋਊਗਾ।
ਹਾਂ ਹਾਂ, ਪੌਣਾ ਘੰਟਾ ਲੱਗ ਗਿਆ।
ਫਿਰ ਮੋਟਰਸਾਈਕਲ 'ਤੇ ਆਏ ਹੋ?
ਹਾਂ ਬਾਈ, ਮੋਟਰਸਾਈਕਲ 'ਤੇ।
ਓਕੇ ਓਕੇ, ਫਿਲਹਾਲ ਮੋਟਰਸਾਈਕਲ ਆ ਤੁਹਾਡੇ ਕੋਲ ਹੈ।
ਹਾਂ ਹਾਂ।
ਚਲੋ ਕੋਈ ਨਹੀਂ, ਆਪਾਂ ਤਾਂ ਕਹਿੰਦੇ ਪਰਮਾਤਮਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਗੱਡੀ ਦੇਵੇ, ਤੁਹਾਡਾ Song ਚੱਲੇ। ਤੁਹਾਡਾ ਮੈਨੂੰ ਤੇ ਹੋਰ ਵੀ ਪਤਾ ਲੱਗਿਆ ਸੀਗਾ ਤੁਸੀਂ ਐਕਟਿੰਗ ਵੀ ਕਰਦੇ ਹੋ ਜੀ, ਫਨੀ ਵੀਡੀਓ।
ਹਾਂ ਬਾਈ, ਕਰਦੇ ਹਾਂ। ਹਾਂ, ਬਣਾਉਣਾ।
ਕਿਹੜੇ ਚੈਨਲ 'ਤੇ ਕੰਮ ਕਰ ਰਹੇ ਹੋ ਤੁਸੀਂ?
ਉਹ ਆਪਣਾ ਸ਼ਾਨ ਪੰਜਾਬ ਦੀ ਤੇਈ ਇਕਾਹਠ 'ਤੇ।
ਸ਼ਾਨ ਪੰਜਾਬ ਦੀ ਤੇਈ ਇਕਾਹਠ, ਸ਼ਾਨ ਪੰਜਾਬ ਦੀ ਦੋ ਤਿੰਨ ਛੇ ਇੱਕ 'ਤੇ ਤੁਸੀਂ ਕੰਮ ਕਰ ਰਹੇ ਹੋ।
ਹਾਂ।
ਤੇ ਬਾਈ ਜੀ ਤੁਸੀਂ ਉਹ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬਾਈ ਦੀ ਐਕਟਿੰਗ ਦੇਖਿਓ, ਬਹੁਤ ਸੋਹਣਾ ਕੰਮ ਕਰਦੇ ਨੇ, ਮੈਂ ਦੇਖਦਾ ਰਹਿੰਦਾ ਵੈਸੇ, ਤਾਂ ਕਿ ਤੁਹਾਡੀ ਨੌਲੇਜ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੁੰਦਾ। ਤੇ ਤੁਹਾਡੀ ਟੀਮ ਦੇ ਵਿੱਚ ਕੌਣ-ਕੌਣ ਕੰਮ ਕਰਦੇ ਆ ਜੀ?
ਬਾਈ ਹੇਮਰਾਜ ਹੋ ਗਿਆ।
ਹਾਂ ਚਲੋ ਆਪਾਂ ਸਾਹਮਣੇ ਬੈਠੇ ਹਾਂ, ਇਹਨਾਂ ਤੋਂ ਇਲਾਵਾ
ਇਹਨਾਂ ਤੋਂ ਇਲਾਵਾ ਆਪਣਾ ਆਪਣਾ ਮੇ
ਤਨੱਤਰ ਮਵੀ ਸੱਪਾ ਹਨਾ?
ਹਾਂ, ਬਿੰਬੜ ਬਿੰਬੜ ਵਾਲਾ, ਮੇਘ ਸਿੰਘ ਬਿੰਬੜ ਅਤੇ ਆਪਣਾ ਸੋਨੀ ਲੰਗ।
ਓਕੇ ਓਕੇ, ਮੇਘ ਸਿੰਘ ਵੀਂਬੜ, ਮੇਘ ਸਿੰਘ ਵੀਂਬੜ ਹੈ, ਸੋਨੀ ਲੰਗ, ਉਹ ਵੀਡੀਓ 'ਚ ਤਾਂ ਕੰਮ ਨਹੀਂ ਕਰਦੇ,
ਨਹੀਂ, ਉਹ ਸੂਟ ਕਰਦਾ ਨਾ ਆਪਣੇ।
ਕੈਮਰਾ ਫੇਸ ਮਤਲਬ ਬੈਕ ਕੈਮਰਾ ਕੰਮ ਕਰਦੇ ਨੇ ਹਨਾ।
ਹਾਂ ਹਾਂ
ਤੇ ਉਹ ਬਾਈ ਨਾ ਐਡੀਟਿੰਗ ਉਹੀ ਕਰਦੇ ਨੇ ਵੀਡੀਓ ਦੀ, ਐਡੀਟਿੰਗ ਬਹੁਤ ਘੈਂਟ ਹੁੰਦੀ ਆ ਤੁਹਾਡੀ।
ਹਾਂ।
ਐਡੀਟਿੰਗ ਐਡੀਟਿੰਗ ਤਾਂ ਬਾਈ ਮੈਨੂੰ ਲੱਗਦਾ ਕੜਾਕੇ ਕੱਢਦਾ।
ਐਡੀਟਡ ਉਹੀ ਕਰਦੇ ਆ।
ਤੇ ਸ਼ੂਟ ਕੌਣ ਕਰਦਾ?
Shoot Soni.
Soni Soni Lang. Okay okay, ਕੀ ਗੱਲ ਭੁੱਲ ਜਾਂਦੇ ਹੋ, ਕਿਸੇ ਹੋਰ ਤੋਂ ਵੀ ਕਰਵਾ ਲੈਂਦੇ ਕਦੇ ਕਦੇ?
ਨਹੀਂ ਨਹੀਂ, ਵੈਸੇ ਹੁਣ ਕਦੋਂ ਟਾਈਮ ਹੋ ਗਿਆ ਨਾ, ਬਣਾਈ ਨਹੀਂ ਨਾ ਹੈਗੀ ਨਾ
ਓਕੇ ਓਕੇ ਓਕੇ। ਹੂੰ ਤੇ
ਹੁਣ ਸ਼ੋਰਟ ਵੀ ਨਹੀਂ ਬਣਾਏ ਹੈਗੇ ਆਪਣੇ, ਦੋ ਤਿੰਨ ਹਫ਼ਤੇ ਹੋ ਗਏ।
ਹਾਂ, ਸ਼ਾਰਟਸ ਦਾ ਵੀ ਫਿਲਹਾਲ ਕੰਮ ਬੰਦ ਪਿਆ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਹਨਾ ਹੜ੍ਹਾਂ ਦਾ ਬਹੁਤ ਚੱਲ ਰਿਹਾ ਸੀ।
ਉਹਦਾ ਦੌਰ ਉਹਦੇ ਕਾਰਨ ਉਹ ਨਹੀਂ ਹੋਇਆ ਬਾਹਰ।
ਹਾਂ, ਉਹਦੇ ਕਰਕੇ ਸਾਰੇ ਕੰਮ ਠੱਪ ਪਏ ਸੀ। ਸੋ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਪੰਜਾਬ ਦੇ ਵਿੱਚ ਜਿਹੜੀ ਬਿਪਤਾ ਆਈ ਹੋਈ ਹੈ, ਇਹ ਪੰਜਾਬ ਦੇ ਉੱਤੇ ਹੈ ਨਾ ਜਿਹੜਾ ਕਸ਼ਟ ਆ, ਇਹਨੂੰ ਬਹੁਤ ਜਲਦੀ ਦੂਰ ਕਰੇ ਸੱਚੇ ਪਾਤਸ਼ਾਹ। ਅਤੇ ਆਪਣੇ ਪੰਜਾਬ ਨੂੰ ਫੇਰ ਹਰਿਆ ਭਰਿਆ ਬਣਾਵੇ। ਸੋ ਤੁਹਾਡੀ ਰੂਬਰੂ ਹੁੰਦਾ ਰਹੇ ਹੈ ਨਾ, ਨਵੇਂ ਤੋਂ ਨਵਾਂ ਕੰਮ, ਨਵੇਂ ਤੋਂ ਨਵਾਂ ਟਾਈਟਲ। ਤੇ ਬਾਈ ਜੀ ਹੋਰ ਸੁਣਾਓ ਤੁਸੀਂ ਕੋਈ ਆਪਣੀ ਗੱਲਬਾਤ, ਜ਼ਿੰਦਗੀ ਦਾ ਕੋਈ ਹੋਰ ਜਿਹੜਾ ਕਿੱਸਾ ਤੁਹਾਡੇ ਨਾਲ ਬੀਤਿਆ ਹੋਵੇ।
ਮਾ ਦਿੱਤੀਆਂ ਤਾਂ ਬਹੁਤ ਨੇ ਕਹਾਣੀਆਂ,
ਓਕੇ, ਮਤਲਬ ਦੱਸਣੀਆਂ ਨਹੀਂ ਕੈਮਰੇ ਤੇ ਹੈ ਨਾ? ਕੋਈ ਨਹੀਂ, ਕੋਈ ਕੋਈ ਓਕੇ, ਤੁਸੀਂ ਥੋੜ੍ਹਾ ਯਾਦ ਕਰਕੇ ਆਇਆ ਕਰੋ।
ਹੁਣ ਚੇਤੇ ਨਹੀਂ ਨਾ ਹੈਗੀ ਆ।
ਹੁਣ ਤੁਸੀਂ ਸਿੰਗਰ ਹੋ ਪੰਜਾਬ ਦੇ, ਉਲਟਾ ਤੁਸੀਂ YouTube channel 'ਤੇ ਕੰਮ ਵੀ ਕਰ ਰਹੇ ਹੋ।
ਕਈ ਵਾਰ ਕੋਈ ਦਿਮਾਗ 'ਚ ਨਹੀਂ ਵੀ ਆਉਂਦੀ ਚੀਜ਼, ਉਹ ਚੀਜ਼ ਦਾ ਸਵਾਲ ਹੋ ਜਾਂਦਾ,
ਓਕੇ, ਫਿਰ ਉਹ ਅੱਗੇ ਹੈ ਨਾ ਆਪਾਂ ਦੇ ਧਿਆਨ 'ਚ ਨਹੀਂ ਹੁੰਦੀ।
ਉਹ ਆਪਣੇ ਦਿਮਾਗ 'ਚ ਹੁੰਦੀ ਨਹੀਂ, ਉਹ ਆਪਾਂ ਦੱਸ ਨਹੀਂ ਸਕਦੇ।
ਹਾਂ ਹਾਂ ਹਾਂ, ਇਹ ਬਹੁਤ ਵਾਰ ਗੇਮ ਅੜਦੀ ਆ ਤੇ ਅੱਗੇ ਨੂੰ ਫਿਰ ਵੀ ਧਿਆਨ ਰੱਖਿਓ, ਤੁਹਾਡੀ ਅਗਲੀ ਪੋਡਕਾਸਟ ਵੀ ਅਸੀਂ ਕਰਨੀ ਹੈ ਹੈ ਨਾ ਸਾਡੇ ਚੈਨਲ ਰਾਹੀਂ।
ਓਕੇ ਜੀ।
ਤੇ ਮਤਲਬ ਵਾਈਫ ਕੀ ਕਰਦੇ ਨੇ ਆਪਣੇ?
ਉਹ ਘਰੇ ਰਹਿੰਦੇ।
ਅੱਛਾ, ਘਰੇਲੂ ਵਾਈਫ ਨੇ ਹੈ ਨਾ?
ਹਾਂ
ਓਕੇ ਓਕੇ, ਠੀਕ ਹੈ। ਤੇ ਮੈਰਿਜ ਤਾਂ ਤੁਹਾਡੀ ਮਰਜ਼ੀ ਨਾਲ ਹੋਈ ਸੀ?
ਹਾਂ ਹਾਂ ਹਾਂ।
ਪੱਕੀ ਗੱਲ ਹੈ? ਕਿਤੇ ਕਿ ਧੱਕਾ ਤਾਂ ਨਹੀਂ ਹੋਇਆ ਸੀ ਕੋਈ?
ਨਾ ਨਾ, ਜਮਾਂ ਨਹੀਂ, ਬਿਲਕੁਲ ਨਹੀਂ।
ਓਕੇ ਓਕੇ, ਖੁਸ਼ ਹੋ ਲਾਈਫ ਤੋਂ?
ਹਾਂ ਹਾਂ, ਨਾ ਵਧੀਆ ਚੱਲ ਰਹੀ ਹੈ ਲਾਈਫ।
ਓਕੇ, ਬੱਚੇ ਕਿੰਨੇ ਆ ਸਰ?
ਦੋ।
ਦੋ ਬੱਚੇ ਨੇ, ਬੇਟਾ ਬੇਟੀ?
ਹਾਂ
ਓਕੇ, ਫਿਰ ਪੜ੍ਹ ਰਹੇ ਨੇ?
ਹਾਂ, ਪੜ੍ਹ ਰਹੇ ਨੇ।
ਚਲੋ ਚੰਗੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਚਲੋ ਪਿੰਡਾਂ ਦਾ ਬਹੁਤ ਮਾਹੌਲ ਦਾ ਫਰਕ ਪੈ ਗਿਆ ਹੈ ਨਾ, ਸੁਧਰ ਚੁੱਕੇ ਨੇ ਪਿੰਡ।
ਹੂੰ।
ਹੁਣ ਤਾਂ ਤੁਸੀਂ ਇਹ ਸਮਝੋ ਵੀ ਪਿੰਡਾਂ ਦੇ ਸ਼ਹਿਰ ਬਣ ਚੁੱਕੇ ਨੇ। ਸਾਡੇ ਬੱਚੇ ਜਿਹੜੇ ਸ਼ਹਿਰਾਂ 'ਚ ਪੜ੍ਹਦੇ ਨੇ, ਅੱਛੀ ਪੜ੍ਹਾਈ ਕਰ ਰਹੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਡੇ ਕੋਲ ਆਏ, ਸਾਡੇ ਚੈਨਲ 'ਤੇ ਹੈ ਨਾ ਤੁਸੀਂ ਟਾਈਮ ਕੱਢਿਆ ਤੇ ਤੁਹਾਡੇ ਨਾਲ ਮਿਲ ਕੇ ਬਹੁਤ ਸਾਨੂੰ ਮੰਨ ਲਓ ਇੱਕ ਜਿਵੇਂ ਕਹਿੰਦੇ ਨੇ ਰੂਹ ਨੂੰ ਸਕੂਨ ਮਿਲਿਆ ਤੁਹਾਡੇ ਵੱਲੋਂ।
ਓਕੇ ਜੀ, ਓਕੇ। ਸਰੋਤਿਆਂ ਨੂੰ ਐ ਧੰਨਵਾਦ ਕਰ ਰਿਹਾ ਮੇਰੇ ਵੱਲੋਂ ਸਾਰੇ,
ਓਕੇ,
ਜਿਹਦਾ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਜਿੰਨੀ ਹੋ ਸਕੇ।
ਹੂੰ, ਓਕੇ ਓਕੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੋਈ ਗਲਤੀ ਪਲਤੀ ਹੋਈ ਤਾਂ ਮਾਫ ਕਰਨਾ ਤੇ ਬਾਈ ਨੂੰ ਤੁਸੀਂ ਜ਼ਰੂਰ ਹੈ ਨਾ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ, ਵੀਡੀਓ ਸ਼ੇਅਰ ਕਰਨੀ ਹੈ ਤੇ ਜੁੜੇ ਰਹਿਣਾ। ਸੋ ਮਿਲਦੇ ਹਾਂ ਅਗਲੀ ਪੋਡਕਾਸਟ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।